ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਵੈਲਵਟ ਦੇ ਨਾਈਟ ਸੂਟ। ਮੈਂ ਪਹਿਲਾਂ ਵੀ ਇਹ ਲੈ ਕੇ ਆਈ ਸੀ ਔਰ ਬਹੁਤ ਹੀ ਵਧੀਆ ਤੁਹਾਨੂੰ ਪਸੰਦ ਆਏ ਇਹ ਵਾਲੇ ਸੂਟ, ਤੇ ਅੱਜ ਆਪਾਂ ਫਿਰ ਤੋਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਵੈਲਵਟ ਦੇ ਨਾਈਟ ਸੂਟ, ਉਹ ਵੀ ਲੇਡੀਜ਼। ਠੀਕ ਹੈ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ। ਤੇ ਦੂਸਰੀ ਗੱਲ ਇਹ ਆ ਕਿ ਸਾਡਾ ਐਡਰੈਸ ਪੁੱਛਣ ਦਾ ਕਰਕੇ ਇੰਨੇ ਕੁ ਫੋਨ ਆਉਂਦੇ ਆ, ਮੈਂ ਫੋਨ ਤੇ ਵੀ ਉਹੀ ਕਹਿੰਦੀ ਆ, ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ। ਤੇ ਇਸ ਕਰਕੇ ਪਲੀਜ਼ ਤੁਸੀਂ ਧਿਆਨ ਨਾਲ ਸੁਣਿਆ ਕਰੋ ਮੈਂ ਕੀ ਕਹਿੰਦੀ ਆ, ਠੀਕ ਹੈ, ਕਿਉਂਕਿ ਇੰਨਾ ਕੁ ਫੋਨ ਆਉਂਦਾ, ਦੀਦੀ ਤੁਹਾਡਾ ਐਡਰੈਸ ਕੀ ਹੈ, ਦੀਦੀ ਤੁਹਾਡਾ ਐਡਰੈਸ ਕੀ ਆ। ਐਡਰੈਸ ਸਾਡਾ ਤੁਸੀਂ ਅਗਰ ਤੁਹਾਨੂੰ ਨਹੀਂ ਵੀ ਪਤਾ ਲੱਗਦਾ, ਤੁਸੀਂ ਗੂਗਲ ਤੇ Ravinder fabric search ਕਰੋਗੇ, ਤੁਹਾਨੂੰ ਸਾਡਾ ਪ੍ਰੋਪਰ ਲੋਕੇਸ਼ਨ ਮਿਲ ਜਾਊਗੀ, ਸਾਡੀ ਸ਼ਾਪ ਕਿੱਥੇ ਆ, ਕਿਵੇਂ ਦਾ ਸਾਡਾ ਰਿਵਿਊ, ਸਾਰਾ ਕੁਝ ਉਹਦੇ ਉੱਪਰ ਆ ਜਾਏਗਾ। ਗੂਗਲ ਦੇ ਉੱਪਰ ਤੁਸੀਂ ਸਾਡੀ ਲੋਕੇਸ਼ਨ ਸਰਚ ਕਰ ਸਕਦੇ ਜੇ, ਠੀਕ ਹੈ। ਔਰ ਸੰਡੇ ਨੂੰ ਆਫ ਹੁੰਦਾ ਹੈ ਤੇ ਜਿਨ੍ਹਾਂ ਨੇ ਵੀ ਆਉਣਾ ਹੁੰਦਾ ਉਹ ਪਲੀਜ਼ ਫੋਨ ਕਰਕੇ ਆਇਆ ਕਰੋ। ਕਈ ਵਾਰੀ ਇਦਾਂ ਹੁੰਦਾ ਜਿਹੜੀ ਆਈਟਮ ਤੁਸੀਂ ਲੈਣੀ ਹੁੰਦੀ ਆ ਉਹ ਸਾਡੇ ਕੋਲ ਅਵੇਲੇਬਲ ਨਹੀਂ ਹੁੰਦੀ, ਕਿਉਂਕਿ ਸਾਡਾ ਆਨਲਾਈਨ ਦਾ ਕੰਮ ਜ਼ਿਆਦਾ ਹੈ ਤੇ ਆਨਲਾਈਨ ਵੀ ਨਿਕਲਦਾ ਰਹਿੰਦਾ ਹੈ ਸਮਾਨ, ਉੱਦਾਂ ਵੀ ਕਸਟਮਰ ਜਿਹੜੇ ਆਉਂਦੇ ਰਹਿੰਦੇ ਨਿਕਲ। ਫਿਰ ਕਿਸੇ ਵੇਲੇ ਇਹ ਹੁੰਦਾ ਜਿਹੜੀ ਚੀਜ਼ ਤੁਸੀਂ ਸੋਚ ਕੇ ਆਏ ਹੁੰਦੇ ਕਿ ਅਸੀਂ ਲੈਣੀ ਆ, ਉਹ ਚੀਜ਼ ਅਵੇਲੇਬਲ ਨਹੀਂ ਹੁੰਦੀ। ਥੋੜਾ ਜਿਹਾ ਤੁਸੀਂ ਫੋਨ ਕਰਕੇ ਆਇਆ ਕਰੋ ਪਲੀਜ਼, ਤੇ ਉਹਦੇ ਨਾਲ ਤੁਹਾਨੂੰ ਵੀ ਹਨਾ ਕੋਈ ਤੰਗੀ ਨਹੀਂ ਹੋਏਗੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਵੀਡੀਓ ਦੋ ਟਾਈਮ ਆਏਗੀ, ਇੱਕ 7 ਵਜੇ, ਇੱਕ 8 ਵਜੇ। ਸਾਰੇ ਜਾਣੇ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਹੈ, ਤੇ ਆਪਣੇ ਸੁਜੈਸ਼ਨ ਸਾਨੂੰ ਦਿਆ ਕਰੋ। ਹੈਲੋ ਜੀ, ਇਹ ਵਾਲਾ ਸਾਈਜ਼ ਆਇਆ ਸੀਗਾ, ਕਾਫੀ ਲੌਂਗ ਹੈ ਕੁੜਤਾ। ਹੈਲੋ ਜੀ, ਇਹਦੀ ਲੈਂਥ ਆਊਗੀ, ਦੇਖੋ ਆਪਾਂ ਹਨਾ ਪੂਰਾ ਤੁਹਾਨੂੰ ਸਾਰਾ ਕੁਝ ਮੈਂ ਜਿੰਨਾ ਮੇਰੇ ਕੋਲ ਹੁੰਦਾ ਮੈਂ ਆਸਾਨੀ ਦੇ ਨਾਲ ਸਮਝਾ ਦੇਣੀ, ਫਿਰ ਵੀ ਭੈਣ ਭਰਾ ਪੁੱਛੀ ਜਾਣਗੇ ਇਹ ਐਕਸਲ ਆ, ਇਹ ਡਬਲ ਐਕਸਲ ਆ, ਕਿਉਂਕਿ ਜਿੰਨੇ ਸਰਲ ਤਰੀਕੇ ਨਾਲ, ਆਸਾਨ ਤਰੀਕੇ ਨਾਲ ਮੇਰੀ ਕੋਸ਼ਿਸ਼ ਹੈ ਤੁਹਾਨੂੰ ਸਮਝਾਉਣ ਦੀ, ਸ਼ਾਇਦ ਕੋਈ ਵੀ ਵੀਡੀਓ ਵਾਲਾ ਜਾਂ ਸ਼ਾਪ ਵਾਲਾ ਇਦਾਂ ਨਹੀਂ ਦੱਸਦਾ ਹੋਊਗਾ। ਇਹਦੀ 36 ਇੰਚ ਤੁਹਾਨੂੰ ਲੈਂਥ ਮਿਲੂਗੀ ਕੁੜਤੇ ਦੀ, ਤੇ 24 ਇੰਚ ਬ੍ਰੈਸਟ ਸਾਈਜ਼ ਮਿਲੂਗਾ, ਆਰਮ ਟੂ ਆਰਮ, ਸਟਿਚ ਕਰਕੇ 25 ਵੀ ਜਾ ਰਿਹਾ, ਠੀਕ ਹੈ। ਤੇ ਇਹ ਕਾਫੀ ਖੁੱਲਾ ਡੁੱਲਾ ਕੁੜਤਾ ਤੁਸੀਂ ਵੇਖ ਸਕਦੇ ਜੇ। ਲਓ ਜੀ, ਕਲਰ ਆ ਗਿਆ ਹੈ ਬਹੁਤ ਹੀ ਸੋਹਣਾ ਮੈਰੂਨ ਜਿਹਾ, ਤੇ ਨਾਲ ਤੁਹਾਨੂੰ ਇਹਦੇ ਲੋਅਰ ਦਿਖਾ ਦਿੰਨੀ ਆ। ਇਹ ਆ ਗਿਆ ਲੋਅਰ ਦਾ ਸਾਈਜ਼, ਪੌਂਚਾ ਪੁੰਚਾ ਕਾਫੀ ਖੁੱਲਾ ਡੁੱਲਾ ਆਊਗਾ। ਹੁਣ ਤੁਹਾਨੂੰ ਮੈਂ ਪੱਟ ਦਾ ਸਾਈਜ਼ ਦਿਖਾ ਦਿੰਨੀ ਆ, ਕਿਉਂਕਿ ਮੇਨ ਮਸਲਾ ਇਹੀ ਹੁੰਦਾ, ਅਗਰ ਤੁਸੀਂ, ਮੈਂ ਤੁਹਾਨੂੰ ਇਹੀ ਕਹਿੰਨੀ ਆ ਕਿ ਤੁਸੀਂ ਆਪਣਾ ਚੈੱਕ ਕਰਕੇ ਲਓ। ਇਹ 12 ਇੰਚ ਇਦਾਂ ਆ ਰਿਹਾ ਬਿਨਾਂ ਸਟਿਚ ਕੀਤੇ ਤੋਂ, ਸਟਿਚ ਕਰਕੇ 14 ਇੰਚ ਵੀ ਹੋ ਰਿਹਾ।
ਠੀਕ ਹੈ। ਤੇ ਲੈਂਥ ਪਜਾਮੇ ਦੀ ਤੇ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਜੇ, ਛੋਟੀ ਵੀ ਕਰ ਸਕਦੇ ਜੇ ਕਿਸੇ ਨੂੰ ਵੱਡੀ ਹੋਏਗੀ, ਠੀਕ ਹੈ। ਤੇ ਬਾਕੀ ਇਹ ਸਾਈਜ਼ ਆ, ਕਾਫੀ ਖੁੱਲਾ ਡੁੱਲਾ ਸਾਈਜ਼ ਆ। ਓਕੇ ਜੀ, ਤੇ ਤੁਸੀਂ ਪਲੀਜ਼ ਇਹ ਨਾ ਪੁੱਛਿਆ ਕਰੋ ਕਿ ਇਹ ਦੀਦੀ L size ਆ, ਇਹ XL size ਆ, ਕਿਉਂਕਿ ਇਹ ਫ੍ਰੀ ਸਾਈਜ਼ ਆ, ਫ੍ਰੀ ਸਾਈਜ਼ ਆ ਔਰ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਅਗਰ ਤੁਸੀਂ ਇੰਨਾ ਖੁੱਲਾ ਹੀ ਪਾਉਣਾ ਚਾਹੁੰਦੇ ਹੋ, ਤੁਹਾਡਾ ਸਾਈਜ਼ ਪਲੱਸ ਸਾਈਜ਼ ਆ, ਤੇ ਤੁਹਾਨੂੰ ਬੜੇ ਆਰਾਮ ਨਾਲ ਆ ਜਾਏਗਾ। 5XL ਤੱਕ ਵਾਲੇ ਨੂੰ ਆ ਜਾਏਗਾ। ਦੇਖੋ, ਮੋਢੇ ਤੱਕ ਤੋਂ ਸਟ੍ਰੈਚ ਹੋ ਜਾਂਦਾ। ਓਕੇ ਜੀ, ਤੇ ਇਸ ਤੋਂ ਵੱਡਾ ਸਾਈਜ਼ ਅਜੇ ਮੇਰੇ ਕੋਲ ਨਹੀਂ ਆਇਆ। ਇੱਕੋ ਹੀ ਸਾਈਜ਼ ਆ, ਚਾਰ ਕਲਰ ਆਉਣਗੇ, ਠੀਕ ਹੈ, ਤੇ 550 ਇਹਦਾ ਪ੍ਰਾਈਸ ਰਹੇਗਾ। ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਡੇ ਕੰਫਰਟ ਵਾਸਤੇ, ਠੀਕ ਹੈ ਜੀ। ਤੇ ਤੁਸੀਂ ਵੀ ਸਾਡੀ ਗੱਲ ਨੂੰ ਸਮਝਿਆ ਕਰੋ ਧਿਆਨ ਨਾਲ ਤੇ ਫਿਰ ਚੀਜ਼ ਨੂੰ ਲਿਆ ਕਰੋ, ਠੀਕ ਹੈ। ਕਿਉਂਕਿ ਜਦੋਂ ਤੁਸੀਂ ਇਹ ਚੀਜ਼ ਤੁਹਾਨੂੰ ਸੈੱਟ ਨਹੀਂ ਆਏਗੀ, ਫਿਰ ਵਾਪਸੀ ਦਾ ਮਸਲਾ ਆਉਂਦਾ ਹੈ। ਵਾਪਸੀ ਦੇ ਮਸਲੇ ਦੇ ਵਿੱਚ ਦੇਖੋ, ਸਾਡੀ ਸ਼ਿਪਿੰਗ ਵੀ ਲੱਗੀ ਹੁੰਦੀ ਆ ਇਹਦੇ ਵਿੱਚ, 60-70 ਰੁਪਏ ਸਾਡੀ ਸ਼ਿਪਿੰਗ ਲੱਗ ਜਾਂਦੀ ਆ, ਪੈਕਿੰਗ ਦਾ ਖਰਚਾ ਹੁੰਦਾ ਹੈ ਨਾ, ਤੇ ਉਹ ਸਾਰਾ ਕੁਝ ਫਿਰ ਜਦੋਂ ਤੁਸੀਂ ਵਾਪਸੀ ਕਰਦੇ ਹੋ, ਫਿਰ ਤੁਸੀਂ ਪੂਰੇ ਪੈਸੇ ਕਹਿੰਦੇ ਹੋ। ਪੂਰੇ ਪੈਸੇ ਅਸੀਂ ਕਿੱਥੋਂ ਦੇਵਾਂਗੇ? ਕਿਉਂਕਿ ਅਸੀਂ ਤੇ ਜਿਹੜੇ ਉਹਨਾਂ ਨੂੰ ਪੇਮੈਂਟ ਕੀਤੀ, ਉਹ ਤੇ ਕਿਸੇ ਖਾਤੇ 'ਚ ਵੀ ਨਹੀਂ ਜਾਂਦੀ ਫਿਰ, ਹਨਾ। ਤੇ ਇਸ ਕਰਕੇ ਅਗਰ ਤੁਸੀਂ ਵਾਪਸ ਕਰੋਗੇ ਕੋਈ ਚੀਜ਼ ਤੇ ਉਹਦਾ ਤੁਹਾਡਾ ਜਿਹੜਾ ਖਰਚਾ ਉੱਪਰ ਆਇਆ ਹੋਏਗਾ, ਉਹ ਕਟਿੰਗ ਹੋ ਜਾਏਗੀ। ਲਓ ਜੀ, ਦੂਸਰਾ ਕਲਰ ਬਹੁਤ ਸੋਹਣਾ ਜਿਹਾ, ਸਟ੍ਰੈਚੇਬਲ ਦੇਖੋ ਕਿੰਨਾ ਹੈ, ਕਲਰ ਵੀ ਬਹੁਤ ਪਿਆਰਾ ਜਿਹਾ ਹੈ। ਇਹ ਬਰਾਊਨ ਕਲਰ ਨਹੀਂ ਆ, ਬਹੁਤ ਸੋਹਣਾ ਕਲਰ ਆ, ਜਿਸ ਤਰ੍ਹਾਂ ਦਾਲਚੀਨੀ ਕਲਰ ਹੁੰਦਾ ਨਾ, ਇਵੇਂ ਦਾ ਕਲਰ ਆ ਗਿਆ। ਤੇ ਇਹ ਆ ਗਿਆ ਇਹਦੇ ਨਾਲ ਲੋਅਰ। ਕਲਰ ਬਹੁਤ ਪਿਆਰਾ ਜਿਹਾ ਹੈ। ਇਹ ਲਓ ਜੀ, ਠੀਕ ਹੈ। ਫ੍ਰੀ ਸਾਈਜ਼ ਆ, ਵੈਸੇ 5XL size ਆ ਇੱਕ ਹਿਸਾਬ ਦਾ। ਆਪਣੇ ਹਿਸਾਬ ਨਾਲ ਤੁਸੀਂ ਇਹਨੂੰ ਡਬਲ XL ਕਰ ਲਓ, ਠੀਕ ਹੈ। ਇਹਨੂੰ ਕਟਿੰਗ ਕਰਕੇ, ਭਾਵੇਂ ਕਟਿੰਗ ਕਰਕੇ ਸਿਲਾਈ ਲਗਾ ਕੇ, ਜਿੱਦਾਂ ਮਰਜ਼ੀ ਤੁਸੀਂ। ਵੱਡੇ ਪੀਸ ਨੂੰ ਤੇ ਆਪਾਂ ਸੈੱਟ ਕਰ ਸਕਦੇ, ਪਰ ਛੋਟਾ ਆਪਾਂ ਨੂੰ ਸੈੱਟ ਨਹੀਂ ਆ ਸਕਦਾ, ਹਨਾ। ਤੁਸੀਂ ਦੇਖ ਸਕਦੇ ਜੇ ਕਿੰਨਾ ਸੋਹਣਾ ਸਟ੍ਰੈਚੇਬਲ ਪੀਸ ਆ। ਓਕੇ, ਪ੍ਰਾਈਸ ਲੱਗੇਗਾ ਓਨਲੀ 550 ਰੁਪਏ। ਸੈਕਿੰਡ ਕਲਰ ਇਹ ਵਾਲਾ ਆ ਗਿਆ ਤੇ ਇਹ ਲਓ, ਇੱਕ ਕਲਰ ਆ ਗਿਆ ਪਿਸਤਾ ਗ੍ਰੀਨ, ਠੀਕ ਹੈ। ਚਾਰ ਕਲਰ ਆਏ ਨੇ ਤੇ ਪੀਸ ਤੁਹਾਨੂੰ ਇਹਦੇ ਵਿੱਚ ਕੁਆਂਟੀਟੀ ਹੋਰ ਮਿਲ ਜੇ। ਇਸ ਕਰਕੇ ਪਲੀਜ਼ ਸਾਰਿਆਂ ਨੇ ਅਗਰ ਇੱਕ ਕਲਰ ਨਹੀਂ ਮਿਲਦਾ ਤੇ ਦੂਸਰਾ ਕਲਰ ਲੈ, ਇੱਕੇ ਕਲਰ ਦੇ ਉੱਤੇ ਨਾ ਹੀ ਕਰਿਓ ਕਿ ਸਾਨੂੰ ਇਹੀ ਕਲਰ ਚਾਹੀਦਾ ਹੈ, ਹੋਰ ਨਹੀਂ ਚਾਹੀਦਾ। ਫਿਰ ਇਦਾਂ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਹੈ। ਰਲੇ ਮਿਲੇ ਕਲਰ ਲੈ ਲਿਆ ਕਰੋ, ਠੀਕ ਹੈ। ਇਹ ਲਓ, ਸੇਮ ਹੀ ਸਾਈਜ਼ ਆ, ਕਲਰ ਹੀ ਅਲੱਗ-ਅਲੱਗ ਆ ਬਸ। ਓਕੇ, ਤੇ ਚੌਥਾ ਕਲਰ ਆ ਗਿਆ ਇਹ ਵਾਲਾ।
ਠੀਕ ਹੈ ਜੀ, ਇਹ ਵਾਲਾ ਕਲਰ ਆ ਗਿਆ, ਲਵੈਂਡਰ ਕਲਰ, ਥੋੜਾ ਜਿਹਾ ਡਾਰਕ ਆ, ਬਟ ਬਹੁਤ ਸੋਹਣਾ ਕਲਰ। ਸਾਰੇ ਕਲਰ ਇਸ ਤਰ੍ਹਾਂ ਦੇ ਆ ਕਿ ਕੋਈ ਵੀ ਅੱਖਾਂ 'ਚ ਪੈਣ ਵਾਲਾ ਨਹੀਂ ਆ, ਕੋਈ ਵੀ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ, ਕਿਉਂਕਿ ਜਿਹੜੀ ਵੈਲਵਟ ਆ ਨਾ, ਵੈਲਵਟ ਥੋੜੀ ਜਿਹੀ ਹਲਕੀ ਹਲਕੀ ਇੱਕ ਪਾਸੋਂ ਵਾਈਟ ਹਮੇਸ਼ਾ, ਜਿਸ ਤਰ੍ਹਾਂ ਦੇਖੋ ਵਾਈਟ ਵਾਈਟ ਲਿਸ਼ਕ ਜਿਹੀ ਹੁੰਦੀ ਨਾ ਜਿਹੜੀ, ਉਹ ਇਸ ਕਰਕੇ ਉਹਦੀ ਡਾਰਕਨੈਸ ਨੂੰ ਥੋੜਾ ਘੱਟ ਕਰਦੀ ਆ। ਠੀਕ ਹੈ, ਕਲਰ ਦੀ ਡਾਰਕਨੈਸ ਨੂੰ ਥੋੜਾ ਜਿਹਾ ਘੱਟ ਕਰਦੀ ਆ। ਇਸ ਕਰਕੇ ਇਹਨਾਂ ਨੂੰ ਕੋਈ ਵੀ ਏਜ ਗਰੁੱਪ ਵਾਲਾ ਵੇਅਰ ਕਰ ਸਕਦਾ ਹੈ। ਬਹੁਤ ਸੋਹਣੇ ਸੂਟ ਆ, ਸਿਰਫ 550 ਚ ਦੇ ਰਹੇ ਆ। ਇਹ ਨਹੀਂ ਮੈਂ ਕਰਦੀ ਕਿ ਕੋਈ ਚੀਜ਼ ਮੇਰੀ ਜ਼ਿਆਦਾ ਸੇਲ ਹੋਣ ਲੱਗੀ, ਮੈਂ ਉਹਦਾ ਰੇਟ ਵਧਾ ਦਾਂ। ਨਹੀਂ ਜੀ, ਰੇਟ ਵਧਾਵਾਂਗੇ ਨਹੀਂ, ਸਗੋਂ ਘਟਾਵਾਂਗੇ ਹੀ। ਠੀਕ ਹੈ, ਨੈਕਸਟ ਆਈਟਮ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗੀ ਆ, ਇਹ ਵੀ ਬਹੁਤ ਸੋਹਣਾ ਪੀਸ ਆ। ਇਹ ਲਓ ਜੀ, ਇਹ ਥੋੜਾ ਗਰਲਿਸ਼ ਚ ਆ ਗਿਆ, ਜਿਸ ਤਰ੍ਹਾਂ ਡੇਲੀ ਵੇਅਰ ਕਹਿ ਸਕਦੇ ਆ ਆਪਾਂ ਇਹਨੂੰ। ਇਹ ਲਓ ਜੀ, ਡੇਲੀ ਵੇਅਰ, ਠੀਕ ਹੈ। ਬਾਜੂ ਆਏਗੀ, ਨੀਚੇ ਇਲਾਸਟਿਕ ਲੱਗੀ ਹੋਈ ਆ, ਠੀਕ ਹੈ। ਬਹੁਤ ਸੋਹਣੇ ਨਿੱਘੇ ਨਿੱਘੇ ਆ, ਇਹਨਾਂ ਦੇ ਉੱਪਰ ਕੋਟੀ ਕੂਟੀ ਪਾਉਣ ਦੀ ਲੋੜ ਨਹੀਂ ਹੈ, ਥੱਲਿਓਂ ਦੀ ਇਨਰ ਪਾ ਕੇ ਜਿਸ ਤਰ੍ਹਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ। ਫ੍ਰੀ ਸਾਈਜ਼ ਆ ਕੁੜੀਆਂ ਵਾਸਤੇ, ਬੈਗੀ ਸਟਾਈਲ ਆ, ਮਤਲਬ ਇਹ ਖੁੱਲਾ ਖੁੱਲਾ ਹੀ ਸੋਹਣਾ ਲੱਗੇਗਾ ਬੈਗੀ ਸਟਾਈਲ 'ਚ। ਇਹ ਲਓ ਜੀ, ਕੁੜੀਆਂ ਪਾ ਸਕਦੀਆਂ ਨੇ, ਐਲ ਸਾਈਜ਼ ਵਾਲੇ ਨੂੰ ਆ ਜਾਏਗਾ, ਐਕਸਲ ਵਾਲੇ ਨੂੰ ਆ ਜਾਏਗਾ, ਠੀਕ ਹੈ। ਇਹ ਲਓ, ਇਹ ਇਹਦੇ ਨਾਲ ਆਏਗਾ ਲੋਅਰ, ਠੀਕ ਹੈ, ਇਹ ਲੋਅਰ ਆਏਗਾ। ਜ਼ਿਆਦਾ ਸਟ੍ਰੈਚੇਬਲ ਨਹੀਂ ਹੈ, ਇਸ ਕਰਕੇ ਜ਼ਿਆਦਾ ਮੋਟੇ, ਹੈਲਦੀ ਕੋਈ ਹੋਏਗਾ, ਮੋਟਾ ਹੋਏਗਾ ਤੇ ਉਹ ਨਾ ਲਵੇ, ਠੀਕ ਹੈ। 550 ਇਹਦਾ ਵੀ ਪ੍ਰਾਈਸ ਰਹੇਗਾ। ਕਲਰ ਆ ਗਿਆ ਇੱਕ ਇਹ ਵਾਲਾ। ਇਹ ਵਾਲੀਆਂ ਚੀਜ਼ਾਂ ਦਿਖਾਉਣ ਦਾ ਨਾ ਟਾਈਮ ਹੀ ਨਹੀਂ ਲੱਗਦਾ, ਤੇ ਇਹ ਵਾਲੀਆਂ ਚੀਜ਼ਾਂ ਇਦਾਂ ਹੀ ਸੋਲਡ ਆਊਟ ਹੋ ਜਾਂਦੀਆਂ ਨੇ ਸ਼ਾਪ ਤੇ। ਇਹ ਲਓ, ਮਾਊਸ ਕਲਰ ਆ ਗਿਆ, ਬਹੁਤ ਸੋਹਣਾ। ਲਓ, ਇਵੇਂ ਇਹਦੇ ਵਿੱਚ ਕਾਫੀ ਸਾਰੀ ਵੈਰਾਈਟੀ ਆਈ ਸੀ, ਕਾਫੀ ਸਾਰੇ ਡਿਜ਼ਾਈਨ ਆਏ ਸੀ, ਪਰ ਆਪਣੇ ਕੋਲ ਸੇਲ ਹੋ ਗਏ ਨੇ। ਮੈਂ ਸਿਰਫ ਇਸ ਕਰਕੇ ਦਿਖਾ ਰਹੀ ਹਾਂ, ਜਸਟ ਅਗਰ ਤੁਹਾਨੂੰ ਜ਼ਰੂਰਤ ਹੋਏਗੀ ਤੇ ਮੈਂ ਹੋਰ ਵੀ ਜ਼ਿਆਦਾ ਕੁਆਂਟੀਟੀ ਚ ਲੈ ਆਉਂਗੀ ਫਿਰ, ਠੀਕ ਹੈ। ਇਹ ਲਓ ਜੀ, ਇੱਕ ਕਲਰ ਆ ਗਿਆ ਇਹ ਵਾਲਾ, ਸਕਿਨ ਜਿਹਾ ਕਲਰ ਆ ਗਿਆ, ਠੀਕ ਹੈ। ਔਰ ਬਹੁਤ ਸੋਹਣੇ ਪੀਸ ਹੈ ਡੇਲੀ ਵੇਅਰ ਕੁੜੀਆਂ ਦੇ ਪਾਉਣ ਨੂੰ, ਠੀਕ ਹੈ। ਜਿਵੇਂ ਮਰਜ਼ੀ ਪਾਓ, ਇੰਜੋਏ ਕਰੋ ਇਹਨਾਂ ਨੂੰ, ਠੰਡ ਨੂੰ ਇੰਜੋਏ ਕਰੋ। ਓਕੇ ਜੀ, 550 ਇਹਦਾ ਵੀ ਪ੍ਰਾਈਸ ਰਹੇਗਾ। ਨਾਈਟ ਸੂਟ ਦਿਖਾਏ ਤੁਹਾਨੂੰ, ਡੇਲੀ ਵੇਅਰ ਸੂਟ ਦਿਖਾਏ ਬੱਚਿਆਂ ਦੇ, ਬੱਚਿਆਂ ਦੇ ਲਾ ਲਓ, ਲੜਕੀਆਂ ਦੇ ਲਾ ਲਓ, ਜਾਂ ਕਿਸੇ ਨੂੰ ਵੀ ਜਿਹੜਾ ਸ਼ਾਰਟ ਵੇਅਰ ਕਰ ਸਕਦਾ ਹੈ, ਉਹ ਇਹਨਾਂ ਨੂੰ ਪਾ ਸਕਦੇ, ਠੀਕ ਹੈ। ਪ੍ਰਾਈਸ 550 ਰਹੇਗਾ। ਫੁੱਲ ਵੀਡੀਓ ਨੂੰ ਦੇਖਿਆ ਕਰੋ, ਧਿਆਨ ਨਾਲ ਸੁਣਿਆ ਕਰੋ, ਆਪਣਾ ਸਾਈਜ਼ ਦੱਸਿਆ ਕਰੋ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। Thank you, ਧੰਨਵਾਦ।